ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਗਾਮ 'ਚ ਜੋ ਹੋਇਆ ਹੈ, ਉਹ ਖੈਰ ਕਿੰਨਾ ਇੱਕ ਗਲਤ ਚੀਜ਼ ਕੀਤੀ ਹੈ ਉਹਨਾਂ ਲੋਕਾਂ ਨੇ। I hope ਕਿ ਉਹਦੀ ਸਜ਼ਾ ਉਹਨਾਂ ਨੂੰ ਮਿਲੂਗੀ, ਡੈਫੀਨਿਟਲੀ ਮਿਲੂਗੀ। ਔਰ ਜੋ ਪੂਰਾ ਦੇਸ਼ ਇਸ ਮਾਮਲੇ 'ਚ ਇਕਮੁੱਠ ਹੈ, ਇਹ ਬਹੁਤ ਸਹੀ ਗੱਲ ਹੈ, ਜ਼ਰੂਰੀ ਗੱਲ ਹੈ, ਇਹ ਹੋਣਾ ਵੀ ਚਾਹੀਦਾ ਹੈ। ਜੋ ਵੀ ਕੋਈ ਹੱਕ ਤੇ ਸੱਚ ਦੀ ਗੱਲ ਹੋਵੇ, ਜਿੱਥੇ ਵੀ ਕਿਤੇ ਜ਼ੁਲਮ ਹੋਵੇ, ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਚਾਹੇ ਵੱਖਰੇ ਵੱਖਰੇ ਧਰਮ ਹੋਣ, ਵੱਖਰੇ ਵੱਖਰੇ ਫਿਰਕੇ ਹੋਣ, ਕੋਈ ਗੱਲ ਨਹੀਂ, ਅਸੀਂ ਇੱਕ ਹੋ ਕੇ ਇਹਦਾ ਸਾਹਮਣਾ ਕਰਨਾ ਹੈ। ਇਹ ਇੱਕ ਅੱਛੀ ਗੱਲ ਆ, ਹੋਇਆ ਵੀ ਹੈ। ਇਹ ਸਾਰੀਆਂ ਬੁਰੀਆਂ ਗੱਲਾਂ 'ਚ ਇਹ ਇੱਕ ਅੱਛੀ ਗੱਲ ਹੈ। ਬਟ ਕੁਝ ਚੀਜ਼ਾਂ ਗਲਤ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ? ਪਹਿਲਾਂ ਮੈਂ ਕਦੇ ਵੀ ਮੋਸਟਲੀ ਮੇਰਾ ਮੈਂ ਆਪਣੇ ਆਪ ਨੂੰ ਪੰਜਾਬ ਤੱਕ ਸੀਮਤ ਰੱਖਦਾ ਕਿ ਪੰਜਾਬ ਨਾਲ ਜੁੜੀਆਂ ਜਿੰਨੀਆਂ ਵੀ ਗੱਲਾਂ ਨੇ, ਚਾਹੇ ਉਹ ਇੰਟਰਨੈਸ਼ਨਲ ਵੀ ਹੋਣ, ਉਹਦੇ 'ਚ ਬੋਲਾਂ। ਬਟ ਬਹੁਤ ਸਾਰੇ ਲੋਕਾਂ ਦੇ ਮੈਸੇਜੇਸ ਆਏ ਔਰ ਕੁਝ ਥਾਵਾਂ ਤੇ ਮੈਂ ਕੁਝ ਡਿਸਟਰਬਿੰਗ ਚੀਜ਼ਾਂ ਦੇਖੀਆਂ। ਬਹੁਤ ਸਾਰੇ ਲੋਕ ਸਾਡੇ ਕਹਿ ਰਹੇ ਸੀ ਕਿ ਪੰਜਾਬੀ, ਸਪੈਸ਼ਲੀ ਸਿੱਖਸ, ਇਹ ਜੀ ਪਾਕਿਸਤਾਨ ਕਿਉਂ ਜਾ ਰਹੇ ਨੇ, ਜਦ ਕਿ ਹੁਣ ਨਹੀਂ, ਪਹਿਲਾਂ ਕਿਉਂ ਗਏ ਨੇ? ਮੈਨੂੰ ਇੱਕ ਸਮਝ ਨਹੀਂ ਆਉਂਦਾ ਕਿ ਇਹ ਗੱਲ ਆ ਕਿੱਥੋਂ ਜਾਂਦੀ ਹੈ। ਇਹੋ ਜਿਹੀ ਗਲਤ ਚੀਜ਼ ਹੋਈ, ਹਰ ਥਾਂ ਤੇ ਲੋਕਾਂ ਨੇ ਗਲਤ ਕਿਹਾ, ਬਲਕਿ ਅੱਜ ਪੰਜਾਬ ਦੇ ਬਹੁਤ ਸਾਰੇ ਸ਼ਹਿਰ ਵੀ ਬੰਦ ਨੇ ਔਰ ਸਾਰਿਆਂ ਨੇ ਉਹਦੇ 'ਚ ਸਹਿਮਤੀ ਜਤਾਈ ਹੈ, ਤੇ ਜਿਹੜੇ ਨਹੀਂ ਬੰਦ ਉਹ ਵੀ ਬੰਦ ਹੋਣੇ ਚਾਹੀਦੇ ਸੀ, ਜਦਕਿ ਪੰਜਾਬ ਦਾ ਕੋਈ ਸਿੱਧਾ ਤਾਲੁਕ ਨਹੀਂਗਾ, ਲੇਕਿਨ ਅਸੀਂ ਵੀ ਦੇਸ਼ ਦਾ ਹਿੱਸਾ ਹੈ। ਤਾਂ ਠੀਕ ਹੈ, ਅੱਛੀ ਗੱਲ ਆ, ਹੋ ਰਿਹਾ ਤਾਂ ਇੱਕ ਇਨਸਾਫ ਦੇ ਲਈ ਇੱਕ ਗੁਹਾਰ ਦੇ ਵਿੱਚ ਆਪਾਂ ਵੀ ਸ਼ਾਮਲ ਹੈ, ਸਾਰੇ ਹੋਣਾ ਵੀ ਚਾਹੀਦਾ। ਬਟ ਇਹ ਗੱਲ ਕਿੱਥੋਂ ਆ ਜਾਂਦੀ ਹੈ, ਪਾਕਿਸਤਾਨ ਕਿਉਂ ਜਾ ਰਹੇ ਨੇ? ਪਾਕਿਸਤਾਨ ਤਾਂ ਬਹੁਤ ਲੋਕ ਜਾ ਰਹੇ, ਤੁਸੀਂ ਮਨਾ ਕਰਦੇ ਹੋ ਗਵਰਨਮੈਂਟ ਵੱਲੋਂ, ਕਿਉਂ ਜਾ ਰਹੇ ਹੋ? ਅੱਜ ਇੱਕ ਹੋਟਲ ਵਾਲੇ ਤੇ ਵੀ ਰੇਡ ਰੂਡ ਹੋਈ ਹੈ ਕੋਈ, ਚਲੋ ਖੈਰ ਮਸਲਾ ਹੋਊਗਾ, ਪਰ ਮੈਂ ਨਾ ਤੁਸੀਂ ਬੰਦ ਕਰ ਦਿਓ ਸਾਰਾ ਕੁਝ, ਕਿਉਂ ਹੋ ਰਿਹਾ ਇਹ ਮਸਲਾ? ਕੀ ਹੈ ਪ੍ਰੋਬਲਮ, ਕੀ ਹੈ ਜਿਹਦੇ ਕਰਕੇ ਮੈਂ ਬੋਲ ਰਿਹਾ? ਇੱਕ ਪਾਸੇ ਦੁਨੀਆ ਇਨਵੋਲਵ ਹੋ ਗਈ ਹੈ ਇਸ ਪੂਰੇ ਕਿੱਸੇ 'ਚ, ਦੁਨੀਆ ਦੇ ਵਿੱਚ ਇਹਦੀ ਚਰਚਾ ਵੀ ਹੋ ਰਹੀ ਹੈ ਕਿ ਦੇਖੋ ਕਿੰਨਾ ਗਲਤ ਹੋਇਆ ਹਿੰਦੁਸਤਾਨ ਨਾਲ। ਔਰ ਆ ਬਾਗਾ ਜਿਹੜਾ ਕਿ ਆਲਰੇਡੀ ਬੰਦ ਸੀਗਾ ਬਾਰਡਰ ਵਪਾਰ ਲਈ, ਸਿਰਫ ਖੁੱਲਾ ਸੀ ਇੱਥੋਂ ਜੋ ਪਾਕਿਸਤਾਨ ਹੋ ਕੇ ਅਫਗਾਨਿਸਤਾਨ ਭੇਜਦੇ ਹਾਂ ਆਪਾਂ ਜਾਂ ਮੰਗਾਉਣੇ ਅਫਗਾਨਿਸਤਾਨ ਤੋਂ ਜਾਂ ਭੇਜਦੇ ਹਾਂ, ਉਹਨੂੰ ਵੀ ਬੰਦ ਕਰ ਦਿੱਤਾ ਗਿਆ। ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਜਗ੍ਹਾ ਹੈਗੀ ਹੈ ਗੁਜਰਾਤ ਦੇ ਵਿੱਚ, ਕੁਝ ਮੈਨੂੰ ਲੱਗਦਾ ਉਹਦਾ ਨਾਮ ਹੈ ਮੰਦਰਾ ਪੋਰਟ ਤੇ ਬੰਬੇ ਮੁੰਬਈ ਪੋਰਟ, ਉੱਥੋਂ ਹਜੇ ਵੀ ਸਾਡਾ ਬਿਜ਼ਨਸ ਚਾਲੂ ਹੈ। ਨਾ ਪੁਲਵਾਨ ਪੁਲਵਾਮਾ ਵੇਲੇ ਬੰਦ ਹੋਇਆ, ਨਾ ਹੁਣ ਬੰਦ ਹੋਇਆ। ਇਹ ਕੀ ਚੱਕਰ ਹੈ? ਔਰ ਪਤਾ ਕਿੰਨੇ ਦਾ ਹੈ? ਇਹ ਹੈਗਾ ਗਿਆਰਾਂ ਹਜ਼ਾਰ ਕਰੋੜ ਦਾ, ਇੱਕ ਪੁਆਇੰਟ ਦੋ ਬਿਲੀਅਨ ਯੂ ਐਸ ਡਾਲਰ ਦਾ, ਜੋ ਆਪਾਂ ਐਕਸਪੋਰਟ ਕਰ ਰਹੇ ਹਾਂ, ਆਪਾਂ ਭੇਜ ਰਹੇ ਹਾਂ। ਤੇ ਮੈਨੂੰ ਇਹ ਦੱਸੋ, ਜੇ ਗੁਜਰਾਤ ਤੋਂ ਤੇ ਮੁੰਬਈ ਤੋਂ ਹੋ ਸਕਦਾ, ਫਿਰ ਇੱਥੋਂ ਕਿਉਂ ਨਹੀਂ ਹੋ ਸਕਦਾ ਸੀ? ਇਹ ਮੈਂ ਹੁਣ ਦੀ ਗੱਲ ਨਹੀਂ ਕਰ ਰਿਹਾ, ਮੈਂ ਇਸ ਤੋਂ ਪਹਿਲਾਂ ਦੀ ਗੱਲ ਕਰ ਰਿਹਾ। ਪੁਲਵਾਮਾ ਵੇਲੇ ਸਾਰੀ ਜਗ੍ਹਾ ਬੰਦ ਕੀਤੀ ਗਈ ਹੈ, ਇੱਥੇ ਬੰਦ ਕੀਤਾ ਗਿਆ, ਉੱਥੇ ਨਹੀਂ ਬੰਦ ਹੋਇਆ, ਕਿਉਂ? ਆ ਹੁਣ ਵੀ ਇੰਨੇ ਆਰਡਰ ਆ ਗਏ, ਇੰਡਸ ਜਿਹੜੀ ਹੈਗੀ ਸਾਡੀ ਵਾਟਰ ਟ੍ਰੀਟੀ, ਉਹਨੂੰ ਵੀ ਨਾ ਮੰਨਣ ਤੋਂ ਇਨਕਾਰ ਕੀਤਾ ਗਿਆ, ਬਟ ਉਹ ਵਪਾਰ ਨਹੀਂ ਬੰਦ ਹੋ ਰਿਹਾ ਗਿਆ। ਇਹਦੇ ਪਿੱਛੇ ਕੀ ਕਾਰਨ ਹੈ? ਇਹ ਦੋਗਲੀ ਨੀਤੀ ਕਿਉਂ ਹੈ?
ਬੰਦ ਹੋਣਾ ਚਾਹੀਦਾ ਯਾਰ। ਸਾਡੇ ਲੋਕਾਂ ਦੀ ਜਾਨ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ? ਅਸੀਂ ਨਿੱਤ ਇਹਨਾਂ ਗੱਲਾਂ ਨੂੰ ਬੋਲਦੇ ਵੀ ਰਹਿੰਦੇ ਹਾਂ। ਔਰ ਇੱਕ ਹੋਰ ਡਿਸਟਰਬਿੰਗ ਕੀ ਹੈ, ਸਾਡੇ ਬਹੁਤ ਸਾਰੇ ਲੋਕ ਇਹਨੂੰ ਫੇਰ ਉਹੀ ਮਸਲਾ ਬਣਾਉਣਾ ਚਾਹੁੰਦੇ ਆ, ਹਿੰਦੂ ਵਰਸਸ ਮੁਸਲਮ। ਇਹ ਬਹੁਤ ਹੀ ਗਲਤ ਧਾਰਨਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸ਼ੁਰੂ ਹੁੰਦੀਆਂ ਨੇ ਨਾ, ਸਾਡੇ ਦੇਸ਼ ਨੂੰ ਸਭ ਤੋਂ ਜ਼ਿਆਦਾ ਵੰਡਣ ਦੇ ਵਿੱਚ ਇਹ ਗੱਲਾਂ ਸਹਾਈ ਹੁੰਦੀਆਂ ਨੇ। ਬਚਣਾ ਚਾਹੀਦਾ। ਇਹ ਮੈਨੂੰ ਮੈਨੂੰ ਲੱਗਦਾ ਕਸ਼ਮੀਰ ਦੇ ਵਿੱਚ ਕੋਈ ਮੁਜ਼ਾਹਰਾ ਹੋਇਆ ਹੈ, ਜਿੱਥੇ ਉਹਨਾਂ ਲੋਕਾਂ ਨੇ ਗੱਲ ਕੀਤੀ ਹੈ ਹਿੰਦੂ ਔਰ ਮੁਸਲਿਮ ਏਕਤਾ ਦੀ, ਔਰ ਉੱਥੇ ਕੋਈ ਚੈਨਲ ਸੀਗਾ। ਇਹ ਮੈਨੂੰ ਮੈਂ ਥੋੜਾ ਜਿਹਾ ਕਨਫਿਊਜ਼ਨ ਹੈ ਕਿ ਇਹ ਕਸ਼ਮੀਰ ਦੀ ਗੱਲ ਹੈ ਜਾਂ ਕਿਸੇ ਦੂਜੇ ਜਗ੍ਹਾ ਦੀ। ਇੱਕ ਮੁਜ਼ਾਹਰਾ ਹੋਇਆ, ਮੁਸਲਿਮ ਲੋਕ ਸੀਗੇ ਔਰ ਉਹ ਆਪ ਪਬਲਿਕ ਡੋਮੇਨ 'ਚ ਆਲਰੇਡੀ ਅਵੇਲੇਬਲ ਹੈ, ਮੈਂ ਵੀ ਵੇਖਿਆ ਉਹ। ਉਹਦੇ ਵਿੱਚ ਉਹ ਕਹਿ ਰਹੇ ਜੀ, ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਸੀ ਜਾਂ ਏਕਤਾ ਦਾ ਨਾਅਰਾ ਲਾਉਂਦੇ ਸੀ, ਹਜੂਮ ਸੀਗਾ, ਉਦੋਂ ਇੱਕ ਚੈਨਲ ਵਾਲਾ ਆਪਦੇ ਕੈਮਰਾਮੈਨ ਨੂੰ ਕਹਿ ਦਿੰਦਾ ਸੀ ਬੰਦ ਕਰ ਦੇ, ਇਹ ਨਹੀਂ ਵਿਖਾਉਣਾਗਾ। ਵਿਖਾਉਣਾ ਕੀ ਹੈ? ਮਤਲਬ ਇੱਕ ਪਾਸੇ ਹਿੰਦੂ ਮੁਜ਼ਾਹਰਾ ਹੋ ਰਿਹਾ, ਇੱਕ ਪਾਸੇ ਮੁਸਲਮ ਮੁਜ਼ਾਹਰਾ ਹੋ ਰਿਹਾ, ਵੰਡਣ ਦੀ ਕੋਸ਼ਿਸ਼। ਉਹ ਸਾਡਾ ਦੇਸ਼ ਨਾ ਵੰਡੋ, ਇਹ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ। ਜੇ ਕੋਈ ਸਾਡਾ ਦੁਸ਼ਮਣ ਹੈ ਤਾਂ ਸਾਰਿਆਂ ਦਾ ਦੁਸ਼ਮਣ ਹੈ, ਜੇ ਕੋਈ ਦੋਸਤ ਹੈ ਤਾਂ ਸਾਰਿਆਂ ਦਾ ਦੋਸਤ ਹੈ। ਸਾਡਾ ਬਿਹੇਵੀਅਰ ਆ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ। ਮੈਨੂੰ ਦੱਸੋ ਤੁਸੀਂ, ਇੰਨੇ ਲੋਕ ਇਹ ਬੁਰੇ ਨੇ ਤਾਂ ਉੱਥੇ ਜਿਹੜੇ ਛੱਬੀ ਲੋਕਾਂ ਦੀ ਲਿਸਟ ਆਈ ਹੈ ਨਾ, ਇੱਕ ਉਸ ਚ ਮੁਸਲਮਾਨ ਵੀ ਹੈ, ਜਦ ਕਿ ਪਹਿਲਾਂ ਮੈਂ ਦੋ ਸੁਣੇ ਸੀ। ਆਦਿਲ ਹੁਸੈਨ ਸ਼ਾਹ, ਉਹ ਬੰਦਾ ਕੌਣ ਸੀਗਾ ਜਿਸ ਬੰਦੇ ਨੇ ਆਪਣੇ ਸਾਹਮਣੇ ਹਿੰਦੂ ਟੂਰਿਸਟਾਂ ਨੂੰ ਮਰਦਿਆਂ, ਜਿਵੇਂ ਕਿ ਵਰਡ ਦਿੰਦੇ ਨੇ ਹਿੰਦੂ ਟੂਰਿਸਟ, ਬਲਕਿ ਮੈਨੂੰ ਇਹ ਕਹਿਣਾ ਵੀ ਚੰਗਾ ਨਹੀਂ ਲੱਗਦਾ, ਉਹ ਸਾਡੇ ਹਿੰਦੁਸਤਾਨੀ ਨੇ। ਜਦੋਂ ਉਹ ਬੰਦੇ ਉਹਨੂੰ ਲੱਗਿਆ ਕਿ ਉਹਨਾਂ ਨੂੰ ਮਾਰਿਆ ਜਾ ਰਿਹਾ, ਉਹ ਤੋਂ ਰਿਹਾ ਨਹੀਂ ਗਿਆ, ਉਹ ਲੋਕਲ ਸੀਗਾ ਉੱਥੋਂ ਦਾ, ਪਹਿਲਗਾਮ ਦਾ। ਉਸ ਬੰਦੇ ਨੇ ਇੱਕ ਬੰਦੇ ਤੋਂ, ਆਤੰਕੀ ਤੋਂ ਖੋਹ ਵੀ ਲਈ ਰਾਈਫਲ, ਇੰਨੇ ਚ ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਉਹ ਕਿਉਂ ਮਰਿਆ ਵੀ? ਕੀ ਲੋੜ ਸੀ ਉਹਨੂੰ ਬੋਲਣ ਦੀ? ਉਹ ਤਾਂ ਖੜ ਜਾਂਦਾ ਪਾਸੇ ਹੋ ਕੇ, ਮੈਂ ਮੁਸਲਮਾਨ ਹਾਂ, ਬਚ ਜਾਂਦਾ। ਉਹ ਮਰਿਆ ਨਾ। ਕਿਉਂ ਮਰਿਆ? ਇਸ ਕਰਕੇ ਕਿ ਉਹ ਇੱਕ ਜਿਹੜੀ ਏਕਤਾ ਦੀ ਫੀਲ ਹੈ, ਇਹਨੂੰ ਰਹਿਣ ਦਿਓ। ਆ ਇੱਥੇ ਚੰਡੀਗੜ੍ਹ ਚ ਹੋ ਰਿਹਾ, ਮੈਂ ਹੁਣੇ ਦੇਖ ਰਿਹਾ ਸੀ, ਇੱਕ ਵੀਡੀਓ ਪਿਆ ਹੋਇਆ ਮੇਰੇ ਕੋਲੇ। ਉਹ ਕੁੜੀ ਹੈ ਵਿਚਾਰੀ, ਵਿਖਾ ਰਹੀ ਹੈ, ਸੱਟਾਂ ਵੀ ਵਿਖਾ ਰਹੀਆਂ ਆਪਦੇ ਨਾਲ ਦੇ, ਸਟੂਡੈਂਟ ਲੜਕੀਆਂ ਨੇ ਉਹ ਇੱਥੇ ਕਸ਼ਮੀਰੀ ਨੇ। ਉਹ ਆਂਦੀਆਂ ਅਸੀਂ ਇੱਥੋਂ ਜਾਣਾ ਚਾਹ ਰਹੀਆਂ ਕਿਉਂਕਿ ਸਾਨੂੰ ਤੰਗ ਕੀਤਾ ਜਾ ਰਿਹਾ, ਸਾਡੇ ਦਰਵਾਜ਼ਿਆਂ ਦੇ ਉੱਤੇ ਮੁੱਕੀਆਂ ਮਾਰੀਆਂ ਜਾ ਰਹੀਆਂ ਕਿ ਕਿਰਾਏ ਤੇ ਰਹਿ ਰਹੀਆਂ ਨੇ, ਕਿ ਇਹ ਕੌਣ ਆ ਇੱਥੇ, ਗੱਦਾਰ ਨੇ, ਫਲਾਨਾ ਹੈ, ਪਤਾ ਨਹੀਂ ਕੀ ਕੁਛ। ਉਹਦੇ ਸਾਡੀ ਕੁੜੀ ਇੱਕ ਬਾਹਰ ਗਈ ਕੱਲ, ਜਾਣ ਦੀ ਕੋਸ਼ਿਸ਼ ਕੀਤੀ ਉਹਨੇ, ਏਅਰਪੋਰਟ ਤੋਂ ਫਲਾਈਟ ਫੜਨੀ ਸੀ, ਉਹਨੂੰ ਕੁੱਟਿਆ ਗਿਆ। ਹੁਣ ਉਹ ਬੈਠੀਆਂ ਵਿਚਾਰੀਆਂ ਕਹਿ ਰਹੀਆਂ ਕਿ ਸਾਨੂੰ ਇੱਥੋਂ ਕੱਢਿਆ ਜਾਵੇ। ਸ਼ਾਇਦ ਹੁਣ ਐਡਮਿਨਿਸਟ੍ਰੇਸ਼ਨ ਵੱਲੋਂ ਕੁਝ ਚਲੇ ਗਏ ਨੇ ਉੱਥੇ ਲੋਕ, ਮੇਬੀ, I hope. ਇਹ ਕੀ ਹੋ ਰਿਹਾ ਹੈ? ਇਹ ਉਸੇ ਉਹਨਾਂ ਹੀ ਕਸ਼ਮੀਰੀਆਂ ਦੇ ਨਾਲ ਦੀ ਹੈ ਇਹ, ਜਿਨ੍ਹਾਂ ਦੇ ਵਿੱਚ ਆ ਆਦਿਲ ਹੁਸੈਨ ਸ਼ਾਹ ਸੀਗਾ ਬੰਦਾ ਜਿਹੜਾ, ਜਿਹਨੇ ਕਿਸੇ ਟੂਰਿਸਟ ਨੂੰ ਬਚਾਉਣ ਲਈ ਆਪਦੀ ਜਾਨ ਦਿੱਤੀ ਸੀ। ਇਹ ਉਹਨਾਂ ਦੀਆਂ ਹੀ ਕੁੜੀਆਂ ਨੇ।
ਔਰ ਫਿਰ ਇੱਕ ਗੱਲ ਉੱਥੇ ਉੱਡੀ ਜਾ ਰਹੀ ਹੈ ਕਿ ਜੀ ਉੱਥੋਂ ਦੇ ਕਸ਼ਮੀਰੀ ਕਹਿ ਰਹੇ ਨੇ ਕਿ ਸਾਡੇ ਇੱਥੇ, ਉੱਥੋਂ ਦੇ ਕੋਈ ਐਮਪੀਆਂ ਨੇ ਗੱਲ ਕੀਤੀ ਹੈ ਕਿ ਸਾਡੇ ਇੱਥੇ ਕਲਚਰਲ ਘੁਸਪੈਠ ਹੋ ਰਹੀ ਹੈ। ਮਤਲਬ ਉੱਥੇ ਕੁਝ ਬਿਆਸੀ ਹਜ਼ਾਰ ਬਾਹਰਲੇ ਬੰਦਿਆਂ ਨੂੰ, ਬਾਹਰਲੇ ਵੀ ਨਾਨ ਕਸ਼ਮੀਰੀਆਂ ਨੂੰ ਡੋਮਿਸਾਈਲ ਸਰਟੀਫਿਕੇਟ ਦਿੱਤੇ ਗਏ ਨੇ, ਜਿਹਦੇ ਤੇ ਉਹਨਾਂ ਦਾ ਇਤਰਾਜ਼ ਹੈ। ਹੋ ਸਕਦਾ ਭਾਈ ਉਹਨਾਂ ਦਾ ਮਸਲਾ ਔਰ ਉਹਨਾਂ ਦੀ ਸਰਕਾਰ ਆ ਉੱਥੇ, ਉਸ ਸਰਕਾਰ ਦੇ ਤਾਲੁਕਾਤ, ਕਸ਼ਮੀਰੀ ਸਰਕਾਰ ਦੇ ਤਾਲੁਕਾਤ ਸੈਂਟਰ ਨਾਲ ਵੀ ਬਹੁਤ ਅੱਛੇ ਨੇ, ਤਾਂ ਉਹ ਹੈਂਡਲ ਕਰੂਗੀ ਆਪਣੇ ਆਪ। ਤੇ ਜੇ ਉਹ ਸਰਕਾਰ ਸਹੀ ਹੈਂਡਲ ਨਹੀਂ ਕਰੂਗੀ ਤਾਂ ਆਪੇ ਉਹ ਕਸ਼ਮੀਰੀ ਉਹਨਾਂ ਨੂੰ ਕਹਿਣਗੇ, ਉਹ ਉਹਨਾਂ ਦਾ ਮਸਲਾ ਹੈ। ਇਹਨੂੰ ਵੀ ਅਸੀਂ ਹਿੰਦੂ ਮੁਸਲਿਮ ਵਾਲੇ ਮਾਮਲੇ 'ਚ ਕਿੱਥੋਂ ਵਾੜ ਦਿੰਨੇ ਆ ਲਿਆ ਕੇ? ਇਹ ਕੀ ਹੋ ਰਿਹਾ ਹੈ? ਮੈਂ ਪੰਜਾਬੀਆਂ ਨੂੰ ਵੀ ਸਪੈਸ਼ਲੀ ਕਹੂੰਗਾ, ਬਚਿਓ ਜੇ। ਇੱਥੇ ਖੈਰ ਹਿੰਦੂ ਔਰ ਸਿੱਖ ਨਹੀਂ, ਆ ਮੁਸਲਿਮ ਔਰ ਹਿੰਦੂ ਨਹੀਂ ਹੋਊਗਾ, ਇੱਥੇ ਸਿੱਖ ਔਰ ਹਿੰਦੂ ਕੀਤਾ ਗਿਆ ਸੀ ਪਹਿਲਾਂ। ਹੁਣ ਇੱਥੇ ਇੱਕ ਨਵੀਂ ਅੱਗ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਆ ਜੋ ਕਣਕ ਨੂੰ ਅੱਗ ਲੱਗ ਰਹੀ ਹੈ ਨੀ, ਪੰਜ ਹਜ਼ਾਰ ਕਿੱਲਾ ਮੱਚ ਗਿਆ ਹੈ। ਇਹਦੇ ਪਿੱਛੇ ਕੀ ਰੀਜ਼ਨ ਹੈ? ਕੋਈ ਸਾਜ਼ਿਸ਼ ਹੈ? ਜਦ ਕਿ ਪਹਿਲਾਂ ਬਹੁਤ ਥੋੜੀ ਮੱਚਦੀ ਸੀ, ਦੋ ਸੌ ਤਿੰਨ ਸੌ ਕਿੱਲਾ ਪਤਾ ਲੱਗ ਜਾਂਦਾ ਸੀ, ਪੰਜ ਛੇ ਹਜ਼ਾਰ ਕਿੱਲਾ ਮੱਚ ਗਿਆ, ਜਿਹਦੇ ਚ ਪਤਾ ਨਹੀਂ ਕਿੰਨਾ ਜਾਨੀ ਨੁਕਸਾਨ ਵੀ ਹੋ ਚੁੱਕਿਆ ਹੈ, ਮਾਲੀ ਨੁਕਸਾਨ ਵੀ ਹੋ ਚੁੱਕਿਆ, ਲੋਕ ਸਫਰ ਕਰ ਗਏ ਨੇ। ਇਹਦੇ ਬਾਰੇ ਕੋਈ ਜਾਂਚ ਨਹੀਂ, ਮੈਨੂੰ ਸਰਕਾਰ ਦੀ ਸਮਝ ਨਹੀਂ ਆਉਂਦੀ ਕਿ ਜਾਂਚ ਕਿਉਂ ਨਹੀਂ ਕਰਦੇ ਕਿ ਤੁਸੀਂ ਐਡੇ ਵੱਡੇ ਲੈਵਲ ਤੇ ਹੋ ਰਿਹਾ। ਔਰ ਇਹ ਜਿਵੇਂ ਜਿਵੇਂ ਸਾਡੇ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਨੇ ਸਤਾਈ ਵਾਲੇ, ਇਹ ਗੱਲਾਂ ਵੱਧਦੀਆਂ ਜਾ ਰਹੀਆਂ ਨੇ ਉਧਰਲੇ ਪਾਸੇ ਨੂੰ ਵੰਡਣ ਵਾਲੀਆਂ। ਮੈਂ ਇਸ ਪੂਰੀ ਘਟਨਾ ਦੇ ਵਿੱਚ ਸਭ ਤੋਂ ਪਹਿਲੇ ਦਿਨ ਤੋਂ ਵੇਖਿਆ ਕਿ ਹਰ ਬੰਦੇ ਇਕੱਠੇ ਨੇ ਜਾਂ ਨਹੀਂ, ਸਾਰਿਆਂ ਨੇ ਨਿੰਦਾ ਕੀਤੀ ਔਰ ਨਿੰਦਾ ਹੀ ਹੋਣੀ ਵੀ ਚਾਹੀਦੀ ਹੈ ਇਹੋ ਜਿਹੀ ਗੱਲ ਦੀ। ਪਰ ਇਹਨੂੰ ਕੀ ਆ ਇੰਡਸ ਵਾਲੀ ਤੁਸੀਂ ਆਨੇ ਆ ਟ੍ਰੀਟੀ ਅਸੀਂ ਤੋੜ ਦਿਆਂਗੇ, ਕਿੰਨਾ ਪਾਣੀ ਬੰਦ ਕਰ ਸਕਦੇ ਹੋ ਤੁਸੀਂ? ਪੰਜ ਤੋਂ ਦਸ ਪਰਸੈਂਟ। ਬਾਕੀ ਪਾਣੀ ਤਾਂ ਤੁਸੀਂ ਰੋਕ ਹੀ ਨਹੀਂ ਸਕਦੇ, ਤੁਹਾਡੇ ਕੋਲੇ ਫੈਸਿਲਿਟੀਜ਼ ਨਹੀਂ ਰੋਕਣ ਦੀਆਂ। ਮੈਂ ਇਹ ਗੱਲਾਂ ਕਿਉਂ ਕਰ ਰਿਹਾ ਕਿ ਕਿਹੜੀ ਗੱਲ ਆਪਾਂ ਕਰ ਸਕਦੇ ਹਾਂ ਉਹ ਆਪਾਂ ਕਰ ਨਹੀਂ ਰਹੇ, ਜਿਹੜੀਆਂ ਗੱਲਾਂ ਹੋ ਨਹੀਂ ਸਕਦੀਆਂ ਉਹਦੇ ਨਾਅਰੇ ਦਿੱਤੇ ਜਾ ਰਹੇ ਨੇ। ਇਹ ਕਿਉਂ ਹੋ ਰਿਹਾ? ਅੱਜ ਤੇ ਵਿਚਾਰਾ ਉਹ ਵਿਨੇ ਨਾਰਵਾਲ ਸੀ ਜਿਹੜਾ ਹਰਿਆਣੇ ਦੇ ਵਿੱਚ, ਅਜੇ ਕੁਛ ਦਿਨ ਹੀ ਹੋਏ ਸੀ ਉਹਨਾਂ ਨੂੰ ਅਹ ਸ਼ਾਦੀ ਨੂੰ, ਉਹ ਗਿਆ ਉੱਥੇ, ਉਹਦੇ ਘਰ ਵਾਲੀ ਰੌਲਾ ਪਾਉਂਦੀ ਰਹੀ, ਉਹ ਵਿਚਾਰਾ ਨਾ ਮਾਰੂ, ਉਹਨਾਂ ਨੇ ਮਾਰਿਆ ਨਿਰਦਈ ਲੋਕਾਂ ਨੇ ਉਹਨੂੰ। ਅੱਜ ਉਹਦੀ ਭੈਣ ਉੱਥੇ ਜਦੋਂ ਸਾਡੇ ਹਰਿਆਣੇ ਦੇ ਸੀਐਮ ਪਹੁੰਚੇ ਨੇ, ਪਹਿਲੀ ਗੱਲ ਉਹਨਾਂ ਨੇ ਕੀ ਕਹੀ ਹੈ ਕਿ ਉਹ ਬਚ ਸਕਦਾ ਸੀ ਜੇ ਉੱਥੇ ਕੋਈ ਉਸ ਤੋਂ ਬਾਅਦ ਆਤੰਕੀਆਂ ਦੇ ਜਾਣ ਤੋਂ ਬਾਅਦ ਕੋਈ ਉਹਨਾਂ ਦੀ ਹੈਲਪ ਕਰ ਦਿੰਦਾ ਤਾਂ। ਉਹ ਇੱਕ ਤੋਂ ਦੋ ਘੰਟੇ ਜ਼ਿੰਦਾ ਰਿਹਾ ਹੈ। ਤਾਂ ਮੈਂ ਉੱਥੋਂ ਦੀ ਪ੍ਰਸ਼ਾਸਨ ਨੂੰ ਪੁੱਛੂੰਗਾ ਕਿ ਤੁਹਾਡੀ ਜੋ ਮਿਲਟਰੀ ਹੈ ਜਾਂ ਉੱਥੋਂ ਦੀ ਪੁਲਿਸ ਹੈ, ਜੋ ਵੀ ਉੱਥੇ ਐਡਮਿਨਿਸਟ੍ਰੇਟਿਵ ਲੈਵਲ ਤੇ ਜ਼ਿੰਮੇਦਾਰ ਸੀ, ਕਿਉਂ ਨਹੀਂ ਸੀਗੇ ਨੇੜੇ? ਇੰਨੇ ਸੈਲਾਨੀ ਪਹੁੰਚੇ ਹੋਏ ਨੇ ਉੱਥੇ, ਇੰਨੀ ਫਾਇਰਿੰਗ ਹੋ ਗਈ ਹੈ, ਉਹ ਚਲੇ ਵੀ ਗਏ, ਭੱਜ ਵੀ ਗਏ, ਤੁਹਾਡਾ ਕੋਈ ਬੰਦਾ ਉੱਥੇ ਸਹਾਇਤਾ ਲਈ ਨਹੀਂ ਪਹੁੰਚ ਲਿਆ? ਉਹਨੇ ਪਹਿਲੀ ਗੱਲ ਬੇਟੀ ਨੇ ਆ ਕਹੀ, ਉਹਦੀ ਸਿਸਟਰ ਨੇ, ਔਰ ਦੂਜੀ ਗੱਲ ਉਹਨੇ ਕਹੀ ਕਿ ਮੈਨੂੰ ਬਦਲਾ ਚਾਹੀਦਾ, ਉਹਨਾਂ ਬੰਦਿਆਂ ਦੀ ਮੌਤ ਚਾਹੀਦੀ ਹੈ। ਉਹਨਾਂ ਬੰਦਿਆਂ ਦੀ ਕਿੰਨਾ ਦੀ? ਜੋ ਆਤੰਕੀਆਂ ਦੀ। ਅਸੀਂ ਇਹਨੂੰ ਕੀ ਰੂਪ ਦੇ ਦਿੰਦੇ ਆ? ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਪਲੀਜ਼ ਇਹਨਾਂ ਗੱਲਾਂ ਤੋਂ ਬਚੋ, ਨਾ ਕਰੋ ਇਹ ਗੱਲਾਂ ਜਿਹੜੀਆਂ ਤੁਸੀਂ ਕਰਦੇ ਹੋ ਕਿ ਆਹ ਮੁਸਲਮਾਨ ਹੈ, ਆਹ ਹਿੰਦੂ ਹੈ, ਆਹ ਸਿੱਖ ਹੈ, ਇਹ ਜੱਟ ਹੈ, ਦਲਿਤ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵਗੈਰਾ ਵਗੈਰਾ ਵਗੈਰਾ। ਬਚੋ, ਅਸੀਂ ਇੱਕ ਹਾਂ। ਤੇ ਜੇ ਕੋਈ ਬੰਦਾ ਗਲਤ, ਕੋਈ ਦੇਸ਼ ਸਾਡੇ ਨਾਲ ਗਲਤ ਕਰ ਰਿਹਾ ਤਾਂ ਇਕਜੁੱਟ ਹੋ ਕੇ ਜਵਾਬ ਦਿਓ, ਨਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰੋ। ਅੱਜ ਤੁਸੀਂ ਪੰਜਾਬੀਓ ਖੁਦ ਸੋਚੋ, ਤੁਹਾਡੇ ਪੰਜਾਬ ਤੋਂ ਬਾਰਡਰ ਹੈ ਕਿਹੜਾ, ਅਸੀਂ ਕੁਝ ਨਹੀਂ ਭੇਜ ਪਾ ਰਹੇ ਪੁਲਵਾਮਾ ਤੋਂ ਲੈ ਕੇ, ਜਦ ਕਿ ਗੁਜਰਾਤ ਵਾਲੀ ਮੰਦਰਾ ਪੋਰਟ ਤੋਂ ਔਰ ਮੁੰਬਈ ਵਾਲੀ ਪੋਰਟ ਤੋਂ ਗਿਆਰਾਂ ਹਜ਼ਾਰ ਕਰੋੜ ਦੀਆਂ ਚੀਜ਼ਾਂ ਐਕਸਪੋਰਟ ਕੀਤੀਆਂ ਜਾ ਰਹੀਆਂ ਨੇ, ਤਾਂ ਇੱਥੋਂ ਐਕਸਪੋਰਟ ਨਹੀਂ ਹੋ ਸਕਦਾਗਾ? ਉਹਨਾਂ ਨੂੰ ਕਪਾਹ ਚਾਹੀਦੀ, ਆਪਾਂ ਭੇਜ ਸਕਦੇ ਹਾਂ। ਹੋਰ ਬੜੀਆਂ ਚੀਜ਼ਾਂ ਚਾਹੀਦੀਆਂ ਨੇ, ਆਪਾਂ ਭੇਜ ਸਕਦੇ ਹਾਂ। ਆਪਣਾ ਬੰਦ ਹੈ, ਉੱਥੇ ਖੁੱਲਾ ਹੋਇਆ, ਇਹਦੇ ਪਿੱਛੇ ਕੀ ਹੈ ਵੀ ਇਹ ਕਿਉਂ ਹੋ ਰਿਹਾ ਹੈ? ਔਰ ਹੁਣ ਦਿਖਾਵੇ ਲਈ ਜੋ ਅਫਗਾਨਿਸਤਾਨ ਭੇਜਿਆ ਜਾ ਰਿਹਾ ਸੀ ਥਰੂ ਪਾਕਿਸਤਾਨ, ਉਹ ਵੀ ਬੰਦ ਕਰਤਾ, ਉਹ ਫੇਰ ਵੀ ਚਾਲੂ ਹੈ। ਇਹਦੇ ਬਾਰੇ ਜ਼ਰਾ ਸੋਚਿਓ ਜੀ ਔਰ ਗਲਤ ਗੱਲਾਂ ਵਾਲੇ ਪਾਸੇ ਨਾ ਜਾਓ। ਮੇਰੀ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ, ਬੇਨਤੀ ਹੈ, ਪੰਜਾਬ ਦੀਆਂ ਜੋ ਜੈਨੂਅਨ ਗੱਲਾਂ ਨੇ, ਜੈਨੂਅਨ, ਇਹ ਸਾਰਾ ਵੰਡਣ ਵਡਾਇਆ ਪਤਾ ਕਦੋਂ ਹੁੰਦਾ ਹੈ? ਜਦੋਂ ਤੁਹਾਡਾ ਧਿਆਨ ਅਸਲ ਗੱਲ ਵੱਲੋਂ ਹਟਾ ਕੇ ਇਹੋ ਜਿਹੀਆਂ ਗੱਲਾਂ ਲਾ ਦਿਓ। ਜੇ ਕਿਸੇ ਨੇ ਸਾਡਾ ਗਲਤ ਕੀਤਾ ਹੈ, ਸਾਡੀ ਮਿਲਟਰੀ ਇਨਫ ਹੈਗੀ ਉਹਦੇ ਲਈ ਜਵਾਬ ਦੇਣ ਲਈ, ਔਰ ਲੋਕ ਵੀ ਨਾਲ ਨੇ ਔਰ ਲੋਕਾਂ ਦੀ ਫੀਲਿੰਗ ਵੀ ਨਾਲ ਹੈ, ਪਰ ਇਹਨਾਂ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਨਹੀਂ ਹੋਣੀ ਚਾਹੀਦੀ। ਔਰ ਕੋਈ ਵੀ ਕਰੇ, ਕੋਈ ਵੀ ਕਰੇ, ਕਿਸੇ ਵੀ ਧਰਮ ਦਾ ਬੰਦਾ ਕਰੇ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਦਾ ਨੁਕਸਾਨ ਹੁੰਦਾ ਹੈ, ਫਾਇਦਾ ਨਹੀਂ ਹੁੰਦਾ।